ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੀਤੇ ਦਿਨੀ ਡੀਸੀ ਗੁਰਦਾਸਪੁਰ ਦੇ ਦਫ਼ਤਰ ਦੇ ਵਿੱਚ ਗੁਰਦਾਸਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਹਲਕਾ ਫਤਿਹਗੜ੍ਹ ਚੂੜੀਆਂ ਤੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਗੁਰਦਾਸਪੁਰ ਤੋਂ ਵਿਧਾਇਕ ਵਰਿੰਦਰਮੀਤ ਪਾੜਾ ਦੀ ਤਿੱਖੀ ਬਹਿਸ ਦੀ ਵੀਡੀਓ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਅੱਜ ਡੀਸੀ ਗੁਰਦਾਸਪੁਰ ਨੇ ਇਸ ਗੱਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਬਾਕੀ ਸਾਰੇ ਲੀਡਰ ਸ਼ਾਂਤ ਸਨ, ਕੇਵਲ ਗੁਰਦਾਸਪੁਰ ਤੋਂ ਵਿਧਾਇਕ ਵਰਿੰਦਰਮੀਤ ਪਾੜਾ ਨੇ ਤਲਖੀ ਵਾਲੀ ਗੱਲ ਕੀਤੀ, ਜਿਸ ਮਗਰੋਂ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਰੰਧਾਵਾ ਵੀ ਉਹਨਾਂ ਦੇ ਹੱਕ ਵਿੱਚ ਤਲਖੀ ਵਜੋਂ ਬੋਲੇ, ਮੇਰੇ ਲਈ ਸਾਰੇ ਸਤਿਕਾਰਯੋਗ ਹਨ, ਉਹਨਾਂ ਨੂੰ ਚਾਹ ਵੀ ਪਿਲਾਈ ਗਈ ਸੀ, ਪਰ ਜੇਕਰ ਮੈਂਬਰ ਪਾਰਲੀਮੈਂਟ ਨੇ ਮੇਰੇ ਖਿਲਾਫ ਸ਼ਿਕਾਇਤ ਕੀਤੀ ਹੈ ਤਾਂ ਮੈਨੂੰ ਇਸ ਦਾ ਕੋਈ ਡਰ ਨਹੀਂ ਹੈ।
ਦੇਖੋ, ਕੋਈ ਰੌਲਾ ਰੱਪਾ ਨਹੀਂ ਹੈ। ਇਲੈਕਟਿਡ ਰਿਪਰੈਜ਼ੈਂਟੇਟਿਵ ਨੇ, ਐਮ ਐਲ ਏ, ਐਮ ਪੀ ਸਾਹਿਬਾਨ, ਸਾਡਾ ਫਰਜ਼ ਹੈ ਉਹਨਾਂ ਦਾ ਸਤਿਕਾਰ ਕਰਨਾ ਅਤੇ ਹਮੇਸ਼ਾ ਉਹ ਸਤਿਕਾਰਯੋਗ ਨੇ, ਕੱਲ੍ਹ ਵੀ, ਅੱਜ ਵੀ, ਅਤੇ ਉਹ ਸਤਿਕਾਰ ਨਾਲ ਹੀ ਆਏ ਅਤੇ ਉਹਨਾਂ ਨੂੰ ਪੂਰਾ ਸਤਿਕਾਰ ਮਿਲਿਆ। ਉੱਥੇ ਸਾਰੀ ਗੱਲ ਐਮੀਕੇਬਲੀ ਚੱਲ ਰਹੀ ਸੀ ਅਤੇ ਉਹਨਾਂ ਦੇ ਵਿੱਚੋਂ ਜਿਹੜੇ ਆਪਣੇ ਲੋਕਲ ਐਮ ਐਲ ਏ ਸਾਹਿਬ ਸੀ, ਪਾੜਾ ਸਾਹਿਬ, ਉਹਨਾਂ ਨੂੰ ਪਤਾ ਨਹੀਂ ਕੀ ਸਮੱਸਿਆ ਹੋਈ, ਉਹ ਉਹਨਾਂ ਨੇ ਕੁਛ ਲੱਗਿਆ ਵੀ ਸ਼ਾਇਦ ਡਿਪਟੀ ਕਮਿਸ਼ਨਰ ਸਾਡੀ ਗੱਲ ਪ੍ਰੋਪਰ ਨਹੀਂ ਸੁਣਦੇ, ਉਹ ਤਲਖੀ ਜਾ ਕੇ ਗੱਲ ਕਰਨ ਲੱਗ ਗਏ ਅਤੇ ਉਹਨਾਂ ਦੇ ਆਪਦੇ ਲੀਡਰਸ ਨੇ ਵੀ ਉਹਨਾਂ ਨੂੰ ਸਮਝਾਇਆ ਵੀ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ, ਅਤੇ ਅਸੀਂ ਵੀ ਉਹਨੂੰ ਇਹੀ ਕਿਹਾ ਵੀ ਜੇ ਜਦੋਂ ਆਪਾਂ ਗੱਲ ਬੈਠ ਕੇ ਹੋ ਰਹੀ ਹੈ ਅਤੇ ਸਮੱਸਿਆ ਦਾ ਬਹਿ ਕੇ ਹੱਲ ਹੁੰਦਾ, ਅਤੇ ਡਿਪਟੀ ਕਮਿਸ਼ਨਰ ਤੁਹਾਡੀ ਸਤਿਕਾਰਯੋਗ ਸਾਰੇ ਰਿਪਰੈਜ਼ੈਂਟੇਟਿਵਸ ਦਾ ਸਤਿਕਾਰ ਕਰ ਰਹੇ ਆ ਅਤੇ ਤੁਹਾਨੂੰ ਬੜੇ ਐਮੀਕੇਬਲੀ ਬਿਠਾ ਕੇ ਉਹਨੇ ਕੱਪ ਆਫ ਟੀ ਤੁਹਾਡੀ ਸਾਰੀ ਗੱਲ ਸੁਣੀ ਜਾ ਰਹੀ ਹੈ, ਫਿਰ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਨਾ ਠੀਕ ਨਹੀਂ ਹੈ। ਅਤੇ ਉਹ ਠੀਕ ਹੈ, ਇੱਕ ਇੰਪਲਸ ਦੇ ਵਿੱਚ ਉਹਨਾਂ ਦੇ ਪਾੜਾ ਸਾਹਿਬ ਨੇ ਜੋ ਬੋਲਿਆ ਉਹਨਾਂ ਦੀ ਪ੍ਰੋਬਲਮ ਹੈ, ਇਹ ਉਹਦਾ ਜਵਾਬ ਉਹ ਦੇ ਸਕਦੇ ਆ, ਬਟ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ।
ਸੁਖਜਿੰਦਰ ਸਿੰਘ ਰੰਧਾਵਾ ਹੋਣੀ ਵੀ ਬੜੇ ਤਲਖੀ 'ਚ ਨਜ਼ਰ ਆਏ।
ਉਹ ਤਾਂ ਉਹਨਾਂ ਦੇ ਫਿਰ ਜਦੋਂ ਨਾਲ ਪਾੜਾ ਸਾਹਿਬ ਨੇ ਸ਼ੁਰੂ ਕੀਤਾ ਤਾਂ ਕਈ ਵਾਰ ਲੀਡਰ ਨੂੰ ਆਪਣੇ ਲੀਡਰ ਦੀ ਸਪੋਰਟ ਕਰਨੀ ਪੈਂਦੀ ਹੈ, ਬਟ ਉਹਨਾਂ ਨੇ ਬਾਅਦ ਦੇ ਵਿੱਚੋਂ ਇਹ ਵੀ ਕਿਹਾ ਵੀ ਸਾਨੂੰ ਇਹ ਜੋ ਹੋਇਆ ਸਹੀ ਨਹੀਂ ਹੋਇਆ, ਵੀ ਅਸੀਂ ਅੱਗੇ ਤੋਂ ਇਸ ਦਾ ਖਿਆਲ ਰੱਖਾਂਗੇ। ਠੀਕ ਹੈ।
ਰੰਧਾਵਾ ਸਾਹਿਬ ਦੇ ਓਮ ਬਿਰਲਾ ਹੋਣੀ ਜਿਹੜੇ ਡਿਪਟੀ ਸਪੀਕਰ ਨੇ, ਤਾਂ ਉਹਨਾਂ ਨੂੰ ਕੰਪਲੇਂਟ ਵੀ ਕੀਤੀ ਹੈ।
ਨਹੀਂ, ਮੈਨੂੰ ਪਤਾ ਨਹੀਂ ਉਹਨਾਂ ਨੇ ਕੰਪਲੇਂਟ ਕੀਤੀ ਹੈ, ਜੇ ਕੀਤੀ ਤਾਂ ਚੰਗੀ ਗੱਲ ਹੈ, ਤਾਂ ਮੈਂ ਵੀ ਦੱਸਾਂ ਉਹਨਾਂ ਨੂੰ ਤਾਂ ਜੋ ਬੋਲਿਆ ਉਹ ਬੋਲਿਆ, ਮੈਂ ਤਾਂ ਕੁਛ ਬੋਲਿਆ ਨਹੀਂ। ਜੇ ਕੰਪਲੇਂਟ ਕੀਤੀ ਆ ਤਾਂ ਉਹ ਵੀਡੀਓ ਉਹਨਾਂ ਦਾ ਸਾਰੇ ਜਨਤਕ ਹੋਇਆ ਪਿਆ ਅਤੇ ਸਪੀਕਰ ਸਾਹਿਬ ਉਹ ਦੇਖ ਲੈਣਗੇ, ਤਾਂ ਮੈਨੂੰ ਉਹਦੀ ਕੋਈ ਡਰ ਨਹੀਂ। ਜਦੋਂ ਮੈਂ ਕੋਈ ਗਲਤ ਕੰਮ ਕੀਤਾ ਨਹੀਂ, ਮੈਂ ਬੋਲਿਆ ਨਹੀਂ, ਅਤੇ ਕੰਪਲੇਂਟ ਕਰਨਾ ਤਾਂ ਉਹ ਹੋ ਸਕਦਾ ਵੀ ਆਪਣਾ ਜਿਹੜਾ ਉਹਨਾਂ ਵੱਲੋਂ ਬੋਲਿਆ ਗਿਆ ਉਹਨੂੰ ਕਵਰ ਅਪ ਕਰਨ ਲਈ ਕਰ ਰਹੇ ਹੋਣ, ਇਹ ਉਹਨਾਂ ਦੀ ਪ੍ਰੋਬਲਮ ਹੈ, ਉਹਦੇ ਬਾਰੇ ਉਹ ਦੇਖ ਸਕਦੇ ਆ, ਪਰ ਮੈਨੂੰ ਕੋਈ ਉਹਦੀ ਫਿਕਰ ਨਹੀਂ ਹੈ। ਮੈਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਰਿਹਾ ਅਤੇ ਅੱਜ ਵੀ ਸਾਰਿਆਂ ਦਾ ਸਤਿਕਾਰ ਹੈ। ਇਲੈਕਟਿਡ ਸਾਡੇ ਰਿਪਰੈਜ਼ੈਂਟੇਟਿਵ ਨੇ, ਐਮ ਪੀ ਨੇ, ਐਲ ਓ ਪੀ ਨੇ ਸਾਡੇ ਬਾਜਵਾ ਸਾਹਿਬ, ਅਤੇ ਸਾਰਿਆਂ ਦਾ ਕੱਲ੍ਹ ਵੀ ਸਤਿਕਾਰ ਕੀਤਾ ਮੈਂ, ਅੱਜ ਵੀ ਸਤਿਕਾਰ ਕਰਦਾ ਅਤੇ ਕੱਲ੍ਹ ਵੀ ਕਰਾਂਗੇ। ਬਾਕੀ ਜੇ ਉਹਨਾਂ ਨੇ ਕੋਈ ਉੱਚਾ ਨੀਚਾ ਬੋਲਿਆ ਤਾਂ ਉਹਦੇ ਜਵਾਬਦੇਹ ਉਹ ਨੇ।
ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਜਿਸ ਵਿੱਚ ਉਹ ਜੇਲ੍ਹ ਵਿੱਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਅਤੇ ਭਰਾ ਨੂੰ ਆਪਣੇ ਦਫ਼ਤਰ ਵਿੱਚ ਹਾਰ ਪਹਿਨਦੇ ਨਜ਼ਰ ਆ ਰਹੇ ਸਨ। ਜਦੋਂ ਗੁਰਦੀਪ ਰੰਧਾਵਾ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਕੋਈ ਵੀ ਉਹਨਾਂ ਦੇ ਦਫ਼ਤਰ ਆ ਸਕਦਾ ਹੈ। ਉਹਨਾਂ ਕਿਹਾ ਕਿ ਗੈਂਗਸਟਰ ਨੂੰ ਕਾਂਗਰਸ ਅਤੇ akali dal ਪਾਰਟੀ ਦੇ ਆਗੂਆਂ ਨੇ ਬੜਾਵਾ ਵੀ ਦਿੱਤਾ ਸੀ। ਹੁਣ ਉਹ ਸਾਡੇ ਤੇ ਦੋਸ਼ ਲਗਾ ਰਹੇ ਹਨ ਕਿ ਸਾਡੇ ਗੈਂਗਸਟਰਾਂ ਨਾਲ ਸਬੰਧ ਹਨ।
ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤਾਂ ਨਾਲ ਦੇ ਨਾਲ ਜਿਹੜੇ ਹਲ ਐਮਐਲਏ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਕੋਠੀ 'ਚ ਦਫ਼ਤਰ 'ਚ ਉਹਨਾਂ ਦੇ ਗਏ, ਜਿਹੜੀ ਉਹਨਾਂ ਸ਼ਬਦਾਵਲੀ ਅੱਜ ਡੀਸੀ ਸਾਹਿਬ ਨੂੰ ਵਰਤੀ ਹੈ, ਮੈਂ ਉਹਦੀ ਕੜੀ ਸ਼ਬਦਾਂ 'ਚ ਨਿੰਦਾ ਕਰਦਾ। ਲੋਕਾਂ ਨੂੰ ਅੱਜ ਪਤਾ ਲੱਗ ਗਿਆ ਕਿ ਜਿਹੜੇ ਨੁਮਾਇੰਦੇ ਆਪਾਂ ਚੁਣ ਕੇ ਭੇਜੇ ਨੇ, ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ। ਇਸ ਕਰਕੇ ਉਹਨਾਂ ਡੀਸੀ ਦਫ਼ਤਰ ਦੀ ਤੋਹੀਨ ਕੀਤੀ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਇਹਨਾਂ ਤੇ ਢੁਕਵੀਂ ਬਣਦੀ ਕਾਰਵਾਈ ਜਿਹੜੀ ਆ ਉਹਨਾਂ ਹੋਣੀ ਚਾਹੀਦੀ ਹੈ। ਇਹ ਬੌਖਲਾ ਗਏ ਨੇ। ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲਦੀਆਂ, ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਕੱਲ੍ਹ ਵੀ member of parliament Dera Baba Nanak B D O Kalanaur ਦੇ ਦਫ਼ਤਰ ਗਿਆ। ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਬੀਡੀਓ ਨੂੰ ਦਬਕੇ ਮਾਰੇ, ਸੈਕਟਰੀਆਂ ਨੂੰ ਦਬਕੇ ਮਾਰੇ। ਆਪਣੀ ਆਕੜਬਾਜ਼ੀ ਦਾ, ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਉਪਯੋਗ ਕੀਤਾ, ਜਿਹੜਾ ਬਹੁਤ ਨਿੰਦਣਯੋਗ ਹੈ। ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਹੈ ਤੇ ਮੈਂ ਦਬਕੇ ਕਿਹਨੂੰ ਮਾਰ ਰਿਹਾ। ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ। ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ। ਇਹੋ ਜਿਹੀਆਂ ਹਰਕਤਾਂ ਕਰਨੀਆਂ ਮੇਰੇ ਖਿਆਲ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਆਪਾਂ ਅਫਸਰਾਂ ਦੇ ਨਾਲ ਖੜ੍ਹੇ ਹਾਂ, ਮੁਲਾਜ਼ਮਾਂ ਦੇ ਨਾਲ ਖੜ੍ਹੇ ਹਾਂ। ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਹਰ ਇੱਕ ਪਾਰਟੀ ਦੇ ਨੁਮਾਇੰਦੇ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮਿਲ ਰਹੀਆਂ ਨੇ। ਇਸ ਕਰਕੇ ਇਹ ਬਲਾ ਇਹਨਾਂ ਦੀ ਬੁਖਲਾਹਟ ਦੇ ਨਤੀਜੇ ਆ। ਕਾਰਨ ਇਹ ਹੈ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਇਲੈਕਸ਼ਨ ਲੜਨ ਵਾਸਤੇ, ਇੱਕ ਬਹਾਨਾ ਬਣਾ ਬਣਾ ਰਹੇ ਨੇ। ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀ ਇਹਨਾਂ ਜ਼ਿਲ੍ਹੇ ਗੁਰਦਾਸਪੁਰ 'ਚ ਜਿਹੜੀ ਇਹਨਾਂ ਡਿਪਟੀ ਕਮਿਸ਼ਨਰ ਤੇ ਕੀਤੀ ਆ, ਮੈਂ ਉਹਦੀ ਪੁਰਜੋਰ ਨਿੰਦਾ ਕਰਦਾ। ਅਸੀਂ ਹਮੇਸ਼ਾ ਮੁਲਾਜ਼ਮਾਂ ਦੇ ਨਾਲ ਖੜ੍ਹੇ ਹਾਂ। ਆਮ ਆਦਮੀ ਪਾਰਟੀ ਮੁਲਾਜ਼ਮਾਂ ਦਾ ਸਤਿਕਾਰ ਕਰਦੀ।
ਐਮਪੀ ਰੰਧਾਵਾ ਨੇ ਐਮਪੀ ਰੰਧਾਵਾ ਨੇ ਕਿਹਾ ਕਿ ਜਦੋਂ ਤੁਸੀਂ ਉੱਥੇ ਪਹੁੰਚੇ ਹੋ ਕਲਾਨੌਰ, ਉੱਥੇ ਕੁਝ
ਬਟਾਲਾ ਪੁਲਿਸ ਅਧੀਨ ਪੈਂਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ 'ਚ ਮੰਗਲਵਾਰ ਦੀ ਦੇਰ ਸ਼ਾਮ ਇੱਕ ਨੌਜਵਾਨ ਦਾ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ। ਮਾਮਲਾ ਨਿੱਜੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਦਾਣਾ ਮੰਡੀ ਡੇਰਾ ਬਾਬਾ ਨਾਨਕ ਵਿੱਚ ਹੋਏ ਨੌਜਵਾਨ ਦੇ ਕਤਲ ਨਾਲ ਕਸਬੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਹਰਦੀਪ ਸਿੰਘ ਉਰਫ ਕਾਕਾ ਪੁੱਤਰ ਪ੍ਰਦੀਪ ਸਿੰਘ ਵਾਸੀ ਡੇਰਾ ਬਾਬਾ ਨਾਨਕ ਵਜੋਂ ਹੋਈ ਹੈ। ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ।
ਇੱਥੇ ਹਸਪੀਟਲ ਚ ਆਏ ਆ ਵੀ ਹਰਦੀਪ ਸਿੰਘ ਏਲੀਅਸ ਕਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ। ਉਹ ਬਿਆਨ ਲਿਖਦੇ ਆ ਉਹਦੀ ਮਾਤਾ ਦਾ, ਤੇ ਮਾਤਾ ਨਾਲ ਬਲਵਿੰਦਰ ਕੌਰ ਆ, ਤੇ ਜਿਹਦੇ ਖਿਲਾਫ ਲਿਖਾਵੇਗੀ ਬਿਆਨ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹਦੇ ਖਿਲਾਫ ਤੁਹਾਨੂੰ ਝਗੜਾ ਹੋਇਆ?
ਮੈਂ ਤੁਹਾਡੇ ਸਾਹਮਣੇ ਜੇ ਆਇਆ, ਮੈਂ ਕਿਹਾ ਜੀ ਆਪਾਂ ਇੰਨੀ ਡਿਟੇਲ ਪਤਾ ਲੱਗਾ, ਇਹਨਾਂ ਨੂੰ ਦੱਸਿਆ ਵੀ ਇਹਦਾ ਮਰਡਰ ਹੋਇਆ। ਅੱਗੇ ਤਫਤੀਸ਼ ਜਿਵੇਂ ਉਹਦੀ ਮਾਤਾ ਬਿਆਨ ਲਿਖਾਏਗੀ, ਉਹ ਵੀ ਕਾਰਵਾਈ ਕਰਦੇ। ਪਤਾ ਨਹੀਂ ਵੀਰੇ ਅਜੇ ਤੱਕ ਕੋਈ ਲੱਗਾ, ਇਹਨਾਂ ਇੰਨਾ ਹੀ ਅਜੇ ਕਲੀਅਰ ਨਹੀਂ ਹੋ ਰਿਹਾ ਵੀ ਕਿਹੜੇ ਬੰਦੇ।
ਕੀ ਗੱਲ?
ਪਤਾ ਨਹੀਂ, ਕਹਿੰਦੇ ਆ ਕਿ ਉਹ ਨਾ ਕੋਈ ਮੰਦੀ ਦਾ ਮੁੰਡਾ ਹੈ ਕਾਲੂ ਕਾਲੂ, ਉਹਨੇ ਵਾਰਨਿੰਗ ਦਿੱਤੀ ਹੈ ਕਿ ਮੰਡੀ 'ਚ ਆਇਆ। ਫਿਰ ਦੋ ਮੁੰਡੇ ਨੂੰ ਲੈਣ ਆਏ ਆ, ਕਹਿੰਦੇ ਕਿ ਉਹ ਨਾ ਕਾਕਾ ਵਾਰਨਿੰਗ ਕਰਕੇ ਉਹਨਾਂ ਨੂੰ ਵਾਰਨਿੰਗ ਦੇਣ ਡਿਆ ਕਾਲੂ ਕਿ ਦਾਣਾ ਮੰਡੀ 'ਚ ਆਇਓ, ਮੈਂ ਦੇਖਣਾ ਤੁਹਾਨੂੰ।
ਅੱਛਾ।
ਕਾਕੇ ਨੇ ਫਿਰ ਕੱਪੜੇ ਬਦਲੇ, ਕਾਕਾ ਉਹ ਉਹ ਲੈ ਕੇ ਕਾਕੇ ਨੇ ਚੱਲ ਗਏ। ਫਿਰ ਉੱਥੇ ਦਾਣਾ ਮੰਡੀ 'ਚ ਪਤਾ ਨਹੀਂ ਰਾਮੇ ਮੈਂ ਆਪੇ ਚ ਘੋਲ ਕੇ ਆਏ, ਕਿਰਚਾਂ ਕੁਰਚਾਂ ਮਾਰ ਕੇ ਸੁੱਟ ਗਏ।
ਕਿੱਥੇ ਬਣ?
ਹਾਂ, ਕਿਰਚਾਂ ਮਾਰੀਆਂ ਦੋ, ਮੈंने ਗਲਾ ਵੀ ਘੁੱਟਿਆ, ਉਹ ਅੱਠ ਜਣੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹ ਮੈਨੂੰ ਪਤਾ ਲੱਗਾ ਜੀ ਦਾਣਾ ਮੰਡੀ 'ਚ।
ਤੇ ਹੋਰ ਉਹਦਾ ਹੋਰ ਵੀ ਕੋਈ ਭੈਣ ਭਰਾ ਹੈਗਾ?
ਹੈਂ?
ਭੈਣ ਭਰਾ ਦਾ ਹੋਰ ਵੀ ਹੈਗਾ ਕੋਈ?
ਕਿੱਦਾਂ?
ਜਿ- ਜਿਹੜੇ ਮੁੰਡੇ ਦੀ ਡੈਥ ਹੋਈ ਹੈ।
ਉਹਦੀ ਇੱਕ ਭੈਣ, ਭਰਾ ਦਾ ਉਹਦਾ ਪਹਿਲਾਂ ਨਹੀਂ ਮਰਿਆ ਸ਼ੇਰਾ, ਉਹ ਵੀ ਸ਼ੇਰੇ ਦੀ ਮੰਮੀ ਆ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦੀ ਮੈਨੂੰ ਫੈਸਲਾ ਚਾਹੀਦਾ, ਮੈਨੂੰ ਕਿੱਦਾਂ ਮੇਰੇ ਬੱਚੇ ਨੂੰ ਕਿਉਂ ਮਾਰਿਆ, ਮੈਨੂੰ ਫੈਸਲਾ ਦਿਓ, ਮੇਰਾ ਬੱਚਾ ਕਿਉਂ ਮਾਰਿਆ। ਮੈਂ ਨਿੱਕੀ ਮੋਟੀ ਲੜਾਈਆਂ ਤਾਂ ਚਲੋ ਹੁੰਦੀਆਂ ਰਹਿੰਦੀਆਂ, ਉਹ ਉਹ ਇੱਕਦਮ ਕਿਉਂ ਮਾਰਦਾ ਮੇਰਾ ਬੱਚਾ, ਕਿੱਡੀ ਵੱਡੀ ਦੁਸ਼ਮਣੀ ਲੈ ਲਈ।
ਤੇ।
ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਆਪ ਦੇ ਤਮਾਮ ਲੀਡਰਸ਼ਿਪ ਬੀਤੀ ਸ਼ਾਮ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਫ਼ਤਰ ਵਿੱਚ ਹੋਏ ਘਟਨਾਕ੍ਰਮ ਦੇ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਦੇ ਹੱਕ ਵਿੱਚ ਆ ਗਈ। ਦੇਰ ਸ਼ਾਮ ਜ਼ਿਲ੍ਹੇ ਦੀ ਤਮਾਮ ਆਪ ਲੀਡਰਸ਼ਿਪ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਇੱਕ ਐਮਪੀ ਨੇ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਉੱਘੇ ਆਗੂ ਦੀ ਮੌਜੂਦਗੀ ਵਿੱਚ ਡਿਪਟੀ ਕਮਿਸ਼ਨਰ ਬਾਰੇ ਗਲਤ ਸ਼ਬਦਾਵਲੀ ਦਾ ਪ੍ਰਯੋਗ ਕੀਤਾ, ਜਦਕਿ ਦੂਸਰੇ ਸੀਨੀਅਰ ਆਗੂ ਵੱਲੋਂ ਵੀ ਉਸ ਨੂੰ ਰੋਕਿਆ ਨਹੀਂ ਗਿਆ। ਉਹਨਾਂ ਕਿਹਾ ਹੈ ਕਿ ਇੱਕ ਐਮਪੀ ਨੂੰ ਅਜਿਹੀ ਸ਼ਬਦਾਵਲੀ ਵਰਤਣਾ ਸ਼ੋਭਾ ਨਹੀਂ ਦਿੰਦਾ, ਜਦਕਿ ਡਿਪਟੀ ਕਮਿਸ਼ਨਰ ਇੱਕ ਜ਼ਿੰਮੇਵਾਰ ਅਹੁਦਾ ਹੈ।
ਅੱਜ ਜੋ ਹੋਇਆ ਬਹੁਤ ਹੀ ਨਿੰਦਨਯੋਗ ਹੋਇਆ। ਲੋਕ ਆਪਣਾ ਨੁਮਾਇੰਦਾ ਚੁਣਦੇ ਨੇ, ਕਿਉਂ ਚੁਣਦੇ ਨੇ? ਵੀ ਉਹਦੇ ਉਹ ਸੰਸਕਾਰੀ ਹੋਊਗਾ, ਆਏਗੇ ਦੀ ਇੱਜ਼ਤ ਕਰੂਗਾ ਔਰ ਸਾਡੇ ਸਿਰ ਤੇ ਹੱਥ ਰੱਖੂਗਾ, ਜਿਹੜੀ ਸਾਡੇ ਰੁਕੇ ਹੋਏ ਕੰਮ ਆ ਉਹਨਾਂ ਨੂੰ ਤਰਜੀਹ ਦੇਊਗਾ। ਪਰ ਅੱਜ ਜੋ ਮਰਿਆਦਾ ਡੀਸੀ ਆਫਿਸ ਦੀ ਸੀ, ਅੱਜ ਮੈਂ ਚੋਣ ਕਮਿਸ਼ਨ ਤੋਂ ਮੰਗ ਕਰਦਾ ਵੀ ਜਿਹੜੀ ਉਹ ਮਰਿਆਦਾ ਬਿਲਕੁਲ ਸੁੱਟੀ ਗਈ ਹੈ ਥੱਲੇ। ਇੱਕ ਡੀਸੀ ਸਾਹਿਬ ਨੂੰ ਐਡੀ ਭੱਦੀ ਸ਼ਬਦਾਵਲੀ ਚ ਬੋਲਿਆ ਗਿਆ। ਜਿਸ ਤਰ੍ਹਾਂ ਤੁਹਾਨੂੰ ਸ਼ਾਇਦ ਯਾਦ ਹੋਣਾ, ਬਟਾਲੇ ਬਲਾਸਟ ਹੋਇਆ ਸੀ ਤੇ ਬੈਂਸ ਬ੍ਰਦਰ ਆਏ ਸੀ ਉੱਥੇ। ਬੈਂਸ ਬ੍ਰਦਰ ਨੇ ਆਖਿਆ ਸੀ ਡੀਸੀ ਨੂੰ, ਡੀਸੀ ਸਾਹਿਬ ਨੂੰ ਵੀ ਇਹ ਤੁਹਾਡੇ ਬਾਪ ਦਾ ਦਫ਼ਤਰ ਨਹੀਂ। ਪਰ ਉਦੋਂ ਫਿਰ ਨਾ ਤੇ ਕੋਈ ਚੋਣ ਜਾਬਤਾ ਲੱਗਾ ਸੀ ਉਦੋਂ ਉਦੋਂ ਸਰਕਾਰ ਕਾਂਗਰਸ ਦੀ ਸੀ ਤੇ ਉਹਦੇ ਤੇ ਪਰਚਾ ਕੀਤਾ ਗਿਆ ਸੀ, ਉਹਦੇ ਤੇ ਕਾਰਵਾਈ ਕੀਤੀ ਗਈ ਸੀ। ਪਰ ਅੱਜ ਦੁੱਖ ਦੀ ਗੱਲ ਇਹ ਹੈ, ਅੱਜ ਚੋਣ ਕਮਿਸ਼ਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਅੱਜ ਜਿਹੜੀ ਇਹਨਾਂ ਨੇ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਆਖਿਆ ਗਿਆ ਲੱਤਾਂ 'ਚ ਜਾਨ ਹੈ ਨਹੀਂ, ਹੱਦ ਹੋ ਗਈ, ਇਹ ਮਰਿਆਦਾ ਕੋਈ?
ਕਿਹੜੀ ਭਾਸ਼ਾ ਬੋਲ ਰਹੇ ਆਪਾਂ? ਫਿਰ ਆਖਿਆ ਜਾ ਰਿਹਾ ਵੀ ਦਫ਼ਤਰ ਚੋਂ ਬਾਹਰ ਨਹੀਂ ਨਿਕਲਣ ਦੇ ਦੇਵਾਂਗੇ, ਇਹ ਕੀ ਹੈ? ਫਿਰ ਸਿਕਿਉਰਿਟੀ ਨਾਲ ਅੰਦਰ ਆ ਰਹੇ ਆ, ਇਹ ਏਡੀ ਬਦਮਾਸ਼ੀ। ਅਸੀਂ ਵੀ ਵਿਰੋਧੀ ਧਿਰ ਚ ਰਹੇ ਹਾਂ, ਅਸੀਂ ਕਿੰਨਾ ਕੁ ਦਬਾਇਆ, ਕਿੰਨੀਆਂ ਕੁ ਅਸੀਂ ਚੀਕਾਂ ਮਾਰੀਆਂ। ਇਹ ਕਹਿੰਦੇ ਨੇ ਵੀਡੀਓ ਜਿਹੜੇ ਨੇ ਐਮਐਲਏ ਨੇ ਆਪਣੇ ਲੁਕਾ ਕੇ ਰੱਖੇ ਨੇ। ਆ ਤੇ ਮੈਂ ਪੁੱਛਣਾ ਚਾਹੁੰਦਾ ਵਿਰੋਧੀ ਧਿਰ ਦੇ ਨੇਤਾ ਨੂੰ, ਤੇ ਕੱਲ ਤੇ ਦੁਪਹਿਰੇ ਤੁਸੀਂ ਵੀਡੀਓ ਨਾਲ ਬਹਿ ਕੇ ਧਾਰੀਵਾਲ ਦੇ ਵਿੱਚ ਕੁਰਸੀਆਂ ਤੇ ਬਹਿ ਕੇ ਆਪਣੀਆਂ ਫੇਸਬੁੱਕਾਂ ਤੇ ਫੋਟੋਆਂ ਪਾ ਰਹੇ ਸੀ, ਉਹ ਕੋਈ ਉਹ ਕੌਣ ਸੀ? ਉਹ ਕੌਣ ਸੀ? ਹੱਦ ਹੋ ਗਈ ਝੂਠ। ਸੱਚਾਈ ਗੱਲ ਇਹ ਹੈ, ਇਹ ਬੁਖਲਾ ਗਏ ਨੇ। ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਮੇਰੇ ਹਲਕੇ ਦੇ ਵਿੱਚ ਕਈ ਸਰਬਸੰਮਤੀਆਂ ਹੋ ਰਹੀਆਂ ਨੇ। ਦੁੱਖ ਦੀ ਗੱਲ ਹੈ, ਜਿੱਥੇ ਸਰਬਸੰਮਤੀ ਹੋ ਰਹੀ ਹੈ, ਜਿੱਥੇ ਇਹਨਾਂ ਨੂੰ ਪਤਾ ਲੱਗ ਰਿਹਾ, ਉੱਥੇ ਜਾ ਜਾ ਕੇ ਪਹੁੰਚ ਪਹੁੰਚ ਕੇ ਫਿਰ ਜਿਹੜਾ ਵਾ ਉਹ ਘਰ ਪਾੜਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹਦਾ ਐਂਟੀ ਲੱਭੋ ਹੈ ਕਿਹੜਾ। ਲੋਕ ਡਰਦੇ ਇਹਨਾਂ ਨੂੰ ਇਹ ਨਹੀਂ ਦੱਸ ਰਹੇ ਵੀ ਆਹ ਸਾਡੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਗਈਆਂ। ਅੱਜ ਇਹਨਾਂ ਨੂੰ ਆਗੂ ਪਿੰਡਾਂ ਚੋਂ ਨਜ਼ਰ ਨਹੀਂ ਆ ਰਹੇ। ਮੈਂ ਮਾਣ ਕਰਦਾ, ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ, ਕਹਿੰਦੇ ਪੰਜ ਲੱਖ ਰੁਪਈਆ ਉਹਨੂੰ ਦਵਾਂਗੇ ਜਿਹੜਾ ਪਿੰਡ 'ਚ ਸਰਬਸੰਮਤੀ ਕਰੂ। ਅਸੀਂ ਕਿਸੇ ਵੀ ਸਿੰਬਲ ਤੇ ਇਲੈਕਸ਼ਨ ਨਹੀਂ ਲੜਾਵਾਂਗੇ, ਕਿਉਂਕਿ ਭਾਈਚਾਰਕ ਇਲੈਕਸ਼ਨ ਆ। ਪਿੰਡਾਂ ਦੇ ਵਿੱਚੋਂ ਜਦੋਂ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੰਨੀ ਗੱਲ ਕਹਿਤੀ ਹੈ ਵੀ ਅਸੀਂ ਵਿਦਆਊਟ ਸਿੰਬਲ ਸਰਬਸੰਮਤੀ ਨੂੰ ਪੰਜ ਲੱਖ ਦੇਵਾਂਗੇ, ਆਪੇ ਪਿੰਡ ਵਾਲਾ ਆਪਣਾ ਨੁਮਾਇੰਦਾ ਜਿਹੜਾ ਉਹ ਪਸੰਦ ਕਰੇ, ਚੁਣੇ, ਚੁਣ ਕੇ ਆ ਜਾਏ, ਕੌਣ ਮਨਾ ਕਰੂਗਾ? ਜਦੋਂ ਪਿੰਡ ਸਾਰਾ ਇੱਕ ਪਾਸੇ ਹੈ ਫਿਰ ਉਹਨੂੰ ਕੌਣ ਮਨਾ ਕਰ ਸਕਦਾ ਹੈ? ਪਰ ਬੁਖਲਾਹਟ ਹੋ ਗਈ, ਜਿਸ ਤਰ੍ਹਾਂ ਦੀਵਾ ਬੁੱਝਣ ਤੋਂ ਪਹਿਲਾਂ ਫੜਫੜਾਉਂਦਾ ਹੈ ਨਾ। ਮੈਂ ਦੇਖ ਰਿਹਾ ਇਹ ਉਹ ਲੀਡਰਸ਼ਿਪ ਹੈ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਦੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਮੇਨ ਪੰਜਾਬ ਦੇ ਵਿੱਚ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਹਾਂ, ਪਰ ਅੱਜ ਇਹਨਾਂ ਦੀ ਜੋ ਬੁਖਲਾਹਟ ਉਹ ਤੁਹਾਡੇ ਸਾਹਮਣੇ ਹੈ। ਆ ਕੱਲ ਮੈਂ ਮੈਂ ਕਹਿੰਦਾ ਅਸੀਂ ਅਫਸਰ ਚਾਹੇ ਲੇਡੀਜ਼ ਹੋਵੇ ਆਪਾਂ ਦਿਲੋਂ ਸਤਿਕਾਰ ਕਰਦੇ ਹਾਂ। ਦੋ ਸੌ ਦੋ ਸੌ ਬੰਦਾ ਇੱਕ ਲੇਡੀ ਦੇ ਦਫ਼ਤਰ ਦੇ ਵਿੱਚ ਜਾ ਕੇ ਕਿਹੋ ਕੈਸੀਆਂ ਭਾਸ਼ਾ ਬੋਲ ਰਹੇ ਨੇ, ਇਹ ਮਰਿਆਦਾ ਕੋਈ? ਉਸ ਤੋਂ ਬਾਅਦ ਕੱਲ ਚਾਰ ਪੰਜ ਸੌ ਬੰਦਾ ਫਿਰ ਕਹਿੰਦੇ ਨੇ ਵੀ ਅਫਸਰ ਬਹਿਣ ਨਹੀਂ ਦੇ। ਹੱਦ ਹੋ ਗਈ, ਬਹਿਣ ਤੇ ਤੁਸੀਂ ਨਹੀਂ ਦੇਂਦੇ, ਅਫਸਰ ਤੇ ਬੈਠੇ ਨੇ। ਕੱਲ ਹੁਣ ਪੰਜ ਸੌ ਬੰਦਾ ਵੀਡੀਓ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਰਿਹਾ। ਉੱਥੇ ਹੁਣ ਦੋਵੇਂ ਪਾਰਟੀਆਂ ਅਕਾਲੀ ਕਾਂਗਰਸੀਆਂ ਦੋਵੇਂ ਰਲੀਆਂ ਨੇ। ਹੁਣ ਅੱਗੋਂ ਕਹਿਣ ਵੀ ਅਫਸਰ ਨਹੀਂ ਬੈਠੇ ਤੇ ਫਿਰ ਉੱਥੇ ਕੌਣ ਬੈਠਾ ਸੀ? ਸੋ ਇਹ ਬੁਖਲਾਹਟ ਦਾ ਦੇਖੋ, ਮੈਂ ਤੁਹਾਨੂੰ ਦੱਸਦਾ, ਇਹਨਾਂ ਨੂੰ ਇਹਨਾਂ ਨੂੰ ਇੱਕ ਗੱਲ ਪੁੱਛ ਲਓ ਵੀ ਬਹਿੰਦਾ ਕੌਣ ਨਹੀਂ ਆ। ਕਦੀ ਕਹਿ ਦਿੰਦੇ ਵੀਡੀਓ ਨਹੀਂ ਲੱਭਦਾ, ਕਦੀ ਕਹਿ ਦਿੰਦੇ ਸੈਕਟਰੀ ਨਹੀਂ ਲੱਭਦਾ। ਹੱਦ ਹੋ ਗਈ ਇਹ।
ਤ੍ਰਿਪਤ ਰਜਿੰਦਰ ਬਾਜਵਾ ਨੇ ਇੱਕ ਸੌ ਨੱਬੇ ਪੰਚਾਇਤਾਂ ਦੇ ਵਿੱਚੋਂ ਕਿੰਨੀਆਂ ਪੰਚਾਇਤਾਂ ਦੇ ਵਿੱਚ ਇਲੈਕਸ਼ਨ ਕਰਾਈ ਹੈ? ਮੈਂ ਅੱਜ ਦੇ ਦਿਨ ਦੇ ਵਿੱਚ ਸ਼ਾਮ ਤੱਕ ਹੀ ਗੱਲ ਕਰ ਰਹੀ ਸੀ ਜਗਰੂਪ ਜੀ, ਅੱਜ ਮੈਂ ਛੱਬੀ ਤੋਂ ਸਤਾਈ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਕਰਕੇ ਆਇਆ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆਪਣਾ ਰਿਕਾਰਡ ਕੱਢ ਕੇ ਦੱਸੇ, ਪੰਚਾਇਤ ਮੰਤਰੀ ਸੀ, ਮੌਜੂਦਾ ਪੰਚਾਇਤ ਮੰਤਰੀ ਸੀ ਪੰਜਾਬ ਸਰਕਾਰ ਦਾ, ਕਿੰਨੀਆਂ ਇਹਨਾਂ ਨੇ ਸਰਬਸੰਮਤੀਆਂ ਕਰਾਈਆਂ? ਹਰ ਇੱਕ ਪਿੰਡ ਦੇ ਵਿੱਚ ਇਹਨਾਂ ਨੇ ਆਪਣੇ ਕਾਂਗਰਸ ਦੇ ਹੀ ਪੜ੍ਹਾ ਪੜ੍ਹਾ ਕੇ ਮਰਵਾਏ। ਆਮ ਆਦਮੀ ਪਾਰਟੀ ਦੇ ਔਰ akali dal ਦੀ ਟੀਮ ਨੂੰ ਕਿਸੇ ਨੂੰ ਵੀ ਬੀਡੀਓ ਦਫ਼ਤਰ ਦੇ ਲਾਗੇ ਨਹੀਂ ਆਉਣ ਦਿੱਤਾ ਗਿਆ। ਵੇਖੋ, ਜੋ ਸੱਚ ਹੈ ਸੱਚ ਹੈ। ਮੈਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੂੰ, ਜਿੰਨੀ ਵੀ ਕਾਂਗਰਸ ਦੀ ਟੀਮ ਹੈ, ਇਹਨਾਂ ਨੂੰ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ ਵੀ ਗਾਂਹ ਵਾਸਤੇ ਜਿਹੜੀ ਤੁਸੀਂ ਗੱਲ ਕਰ ਰਹੇ ਜੀ ਆਮ ਆਦਮੀ ਪਾਰਟੀ ਦੇ ਵਰਕਰ ਨੂੰ, ਕੌਣ ਕਹਿੰਦਾ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਜਗ੍ਹਾ ਨਹੀਂ ਮਿਲਦੀ? ਇੱਕ ਬੰਨੇ ਉਹ ਕਹਿ ਰਹੇ ਆ ਸਾਨੂੰ ਚੁੱਲ੍ਹਾ ਟੈਕਸ ਨਹੀਂ ਦੇ ਰਹੇ, ਇੱਕ ਬੰਨੇ ਉਹ ਕਹਿ ਰਿਹਾ ਆਪਣੀਆਂ ਚੀਕਾਂ ਮਾਰ ਰਹੇ ਨੇ। ਕੌਣ ਕਹਿ ਰਿਹਾ? ਤੁਸੀਂ ਵਿੱਚੋਂ ਵੀਰ ਕਹਿ ਰਹੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਕੋਈ ਡਰ ਨਹੀਂ ਹੈ। ਕਿਉਂ ਡਰ ਹੈ? ਡਰ ਕਾਹਦਾ ਹੋਣਾ ਇਹਦੇ ਵਿੱਚ ਜੀ? ਕੋਈ ਡਰ ਨਹੀਂ ਹੈ। ਮੈਂ ਤੁਸੀਂ ਮੈਨੂੰ ਦੱਸੋ, ਮੇਰਾ ਵੇਖੋ, ਤੁਸੀਂ ਮੈਨੂੰ ਦੱਸੋ ਕਿਹੜੇ ਪਿੰਡ ਦੇ ਵਿੱਚ ਜਿਹੜਾ ਬੰਦਾ ਆਂਦਾ ਮੈਂ ਇਲੈਕਸ਼ਨ ਲੜਾਈ ਲੜਾਊਂਗਾ, ਮੈਂ ਲੜਾ ਦੂੰਗਾ, ਮੈਨੂੰ ਦੱਸੋ ਤੁਸੀਂ। ਮੈਂ ਤੁਹਾਨੂੰ ਧੋਖਾ ਨਹੀਂ ਮਾਰ ਲਿਆ, ਮੈਂ ਧੋਖਾ ਨਹੀਂ ਮਾਰ ਲਿਆ। ਮੇਰੀ ਵੇਖੋ ਆਵਾਜ਼ ਵੀ ਹੈ ਨਾ, ਜਾਂ ਤੇ ਕੋਈ ਮੈਂ ਮਾੜਾ ਬੋਲ ਰਿਹਾ, ਮੈਂ ਜਾਂ ਤੇ ਜਾਂ ਤੇ ਕੋਈ ਮੇਰੀ ਜ਼ਬਾਨ ਤੋਂ ਕੋਈ ਮਾੜਾ ਸ਼ਬਦ ਨਿਕਲਿਆ। ਵੇਖੋ, ਰਾਤੀ ਮੈਂ ਇਦਾਂ ਨਹੀਂ, ਮੈਂ ਤੁਸੀਂ ਮੇਰੇ ਭਰਾ ਜੇ। ਹੁਣ ਕਈ ਵਿਚਾਰੇ ਦੂਰ ਵੀ ਖੜੇ ਹੋ ਸਕਦੇ, ਉਹਨਾਂ ਨੂੰ ਆਵਾਜ਼ ਨਾ ਸੁਣਦੀ ਹੋਵੇ, ਫਿਰ ਤੁਸੀਂ ਕਹੋਗੇ ਹੌਲੀ ਬੋਲਦੇ। ਦੇਖੋ, ਬਹੁਤ ਮਾੜੀ ਗੱਲ ਹੈ, ਇੱਕ ਡੀਸੀ ਦੀ ਚੇਅਰ ਦੇ ਨਾਲ, ਇੱਕ ਪੋਸਟ ਦੇ ਨਾਲ ਇੰਨੀ ਪੜ੍ਹਾਈ ਕਰਕੇ ਡੀਸੀ ਦੀ ਕੁਰਸੀ ਤੇ ਪਹੁੰਚਿਆ ਜਾਂਦਾ।
ਬੀਤੇ ਦਿਨੀ ਸਰਪੰਚੀ ਚੋਣਾਂ ਦੀਆਂ ਨਾਮਜ਼ਦਗੀਆਂ ਨੂੰ ਲੈ ਕੇ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਆਗੂਆਂ ਦਰਮਿਆਨ ਵੱਡੀ ਝੜਪ ਹੋ ਗਈ ਸੀ, ਜਿਸ ਵਿੱਚ ਗੋਲੀ ਵੀ ਚੱਲੀ। ਇਸ ਮੌਕੇ ਹਲਕਾ ਜੀਰਾ ਤੋਂ ਸਾਬਕਾ ਵਿਧਾਇਕ ਅਤੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਪ੍ਰਧਾਨ ਕੁਲਬੀਰ ਜੀਰਾ ਵੀ ਜ਼ਖਮੀ ਹੋਏ ਸਨ, ਜਿਨ੍ਹਾਂ ਦਾ ਹਾਲ ਚਾਲ ਜਾਣਨ ਦੇ ਲਈ ਅੱਜ ਸਾਬਕਾ ਮੈਂਬਰ ਪਾਰਲੀਮੈਂਟ ਜਸਬੀਰ ਸਿੰਘ ਡਿੰਪਾ ਸਿਵਲ ਹਸਪਤਾਲ ਜੀਰਾ ਵਿਖੇ ਪਹੁੰਚੇ। ਜਸਵੀਰ ਡਿੰਪਾ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਧੱਕੇ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਉਹਨਾਂ ਕਿਹਾ ਕਿ ਸਮਾਂ ਆਉਣ ਤੇ ਕਾਂਗਰਸੀਆਂ ਨਾਲ ਧੱਕਾ ਕਰਨ ਵਾਲੇ ਅਫਸਰਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦਿੱਤੀ ਜਾਵੇਗੀ।
ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਡੈਮੋਕ੍ਰੇਸੀ ਦੀਆਂ ਸਾਰੀਆਂ ਕਦਰਾਂ ਕੀਮਤਾਂ ਛਿੱਕੇ ਤੇ ਟੰਗ ਕੇ ਪੁਲਿਸ ਦੇ ਸਹਿਯੋਗ ਦੇ ਨਾਲ ਜੋ ਆਪ ਵਾਲਿਆਂ ਨੇ ਕੀਤਾ ਵਾ, ਇਹ ਬਹੁਤ ਘਟੀਆ ਤੇ ਨਿੰਦਣਯੋਗ ਆ। ਇੱਥੋਂ ਤੱਕ ਕਿ ਜਿਹੜਾ ਡੀਐਸਪੀ ਆ ਗੁਰਦੀਪ ਸਿੰਘ, ਉਹ ਪਾਰਟੀ ਬਣ ਕੇ ਉਹ ਆਪ ਆਦਮੀ ਦੇ ਨਾਲ ਭੁਗਤਿਆ। ਉਹਦੀ ਸ਼ਹਿ ਦੇ ਉੱਤੇ ਉਹਦੇ ਨਾਲ ਐਮਐਲਏ ਦੇ ਜਿਹੜਾ ਮੁੰਡਾ ਵਾ, ਉਹਦੇ ਨਾਲ ਸਲਾਹ ਕਰਕੇ ਇਹਨਾਂ ਦੋਵਾਂ ਦੇ ਵਿਉਂਤ ਬਣਾਈ ਆ। ਨਿਹੱਥੇ ਕਾਂਗਰਸੀਆਂ ਨੂੰ ਘੇਰ ਕੇ ਪੱਥਰਾਂ ਗੋਲੀਆਂ ਨਾਲ ਫੱਟੜ ਕੀਤਾ। ਮੇਰੇ ਕੋਲੇ ਤੇ ਆ ਬੱਚਿਆਂ ਦਾ ਜਿਹੜਾ ਦੁੱਖ ਆ ਵੇਖਿਆ ਨਹੀਂ ਜਾ ਰਿਹਾ, ਪੀੜਾ ਨਹੀਂ ਵੇਖੀ ਜਾ ਰਹੀ। ਮੈਂ ਤਾਂ ਡੀਐਸਪੀ ਨੂੰ ਇੱਕ ਗੱਲ ਯਾਦ ਦੱਸ ਦੇਣੀ ਚਾਹੁੰਦਾ ਕਿ ਤਿੰਨ ਸੌ ਗਿਆਰਾਂ ਯਾਦ ਰੱਖੀ, ਕੁਲਬੀਰ ਭੁੱਲ ਵੀ ਸਕਦਾ, ਕੁਲਬੀਰ ਮਾਫ ਵੀ ਕਰ ਸਕਦਾ, ਪਰ ਮੈਂ ਨਾ ਭੁੱਲਣਾ ਨਾ ਮਾਫ ਕਰਨਾ। ਮੈਂ ਆਪ ਮੁਦਈ ਬਣੂੰਗਾ। ਐਸੀ ਸਜ਼ਾ ਦੇਵਾਂਗੇ ਜਿਹੜੀ ਇੱਕ ਵਾਰ ਹਰ ਇੱਕ ਵਾਸਤੇ ਇਹ ਇੱਕ ਐਗਜ਼ਾਮਪਲ ਹੋਊਗੀ, ਇੱਕ ਉਹਨੂੰ ਵੇਖ ਕੇ ਡਰਿਆ ਕਰਨਗੇ ਜਿਹੜੇ ਗਲਤ ਕੰਮ ਕਰਨ ਵਾਲੇ। ਦੇਖੋ, ਆਮ ਆਦਮੀ ਪਾਰਟੀ ਦੇ ਹਾਲਾਤ ਇਹ ਆ ਕਿ ਇਹਨਾਂ ਦਾ ਇੱਕ ਵੀ ਸਰਪੰਚ ਨਹੀਂ ਸੀ ਬਣਦਾ। ਇਹ ਘਟੀਆ ਹਥਿਆਰ ਹਥਿਆਰ ਤੇ ਉਤਰੇ ਆ। ਪਰਚੀਆਂ ਨਾ, ਚੁੱਲ੍ਹਾ ਟੈਕਸ ਨਾ ਕੱਟ ਕੇ ਦੇਣਾ, ਸਰਪੰਚਾਂ ਨੂੰ ਐਨਓਸੀ ਨਾ ਦੇਣਾ। ਚੋਣ ਕਮਿਸ਼ਨ ਦੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਬਿਲਕੁਲ ਹੀ ਸ਼ਰਮ ਲਾਹਤੀ। ਮੈਂ ਇਹਨਾਂ ਅਫਸਰਾਂ ਨੂੰ ਕਹਿਣਾ ਚਾਹੁੰਦਾ, ਅਸੀਂ ਇੱਥੇ ਰਹਿਣਾ, ਤੁਸੀਂ ਬਦਲ ਜਾਣਾ, ਪਰ ਇਹ ਜ਼ਰੂਰ ਆ ਜਿੱਥੇ ਵੀ ਬਦਲੋਗੇ ਨਾ, ਜਿਹੜੇ ਚੌਕ ਦੇ ਵਿੱਚ ਇਹ ਵਾਕਿਆ ਹੋਇਆ ਉਸ ਚੌਂਕ 'ਚ ਤੁਹਾਨੂੰ ਨਾ ਰੱਸੀ ਨਾਲ ਬੰਨ੍ਹ ਕੇ ਲਿਆ ਕੇ ਉਹ ਉਹ ਤੁਹਾਨੂੰ ਉੱਥੇ ਸਜ਼ਾ ਦੇਵਾਂਗੇ। ਧੰਨਵਾਦ। ਦੁਬਾਰਾ ਜਾਣਗੇ ਚਾਰ ਤਰੀਕ ਨੂੰ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ, ਅਸੀਂ ਸਾਰੇ, ਪ੍ਰਤਾਪ ਸਿੰਘ ਬਾਜਵਾ, ਬਾਕੀ ਵੀ ਜਿਹੜੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਆ, ਉਹ ਜੀਰੇ ਆਏਗੀ ਤੇ ਅਸੀਂ ਵੇਖਾਂਗੇ ਇਹਦੀ ਜੁਰਤ ਆ ਕਾਗਜ਼ ਨੂੰ ਰੋਕਣ ਵਾਸਤੇ ਆਪ ਕਾਗਜ਼ ਦਾਖਲ।
ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮੁਗਲਾਣੀ ਦੀ ਅੰਮ੍ਰਿਤਧਾਰੀ ਸਿੱਖ ਔਰਤ ਦੀ ਗੁਆਂਢੀਆਂ ਵੱਲੋਂ ਭਾਰੀ ਕੁੱਟਮਾਰ ਕਰਨ ਅਤੇ ਕੇਸਾਂ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਬਜ਼ੁਰਗ ਅੰਮ੍ਰਿਤਧਾਰੀ ਔਰਤ ਸੋਮਾ ਕੌਰ ਪਤਨੀ ਰਾਮ ਸਿੰਘ ਵਾਸੀ ਪਿੰਡ ਮੁਗਲਾਣੀ ਨੇ ਦੱਸਿਆ ਕਿ ਮੇਰਾ ਪਤੀ ਪੈਰਾਲਾਈਜ਼ ਬਿਮਾਰੀ ਨਾਲ ਪੀੜਿਤ ਹੈ ਤੇ ਮੇਰੇ ਦੋ ਲੜਕੇ ਦਿਮਾਗੀ ਤੌਰ ਤੇ ਪਰੇਸ਼ਾਨ ਹਨ। ਉਹਨਾਂ ਕਿਹਾ ਕਿ ਮੈਂ ਮਿਹਨਤ ਮਜ਼ਦੂਰੀ ਕਰਕੇ ਆਪਣੇ ਨਵੇਂ ਕਮਰੇ ਬਣਾਏ ਹਨ, ਜਿਨ੍ਹਾਂ ਨੂੰ ਵੇਖ ਕੇ ਮੇਰੇ ਗੁਆਂਢੀ ਵੇਖ ਕੇ ਖੁਸ਼ ਨਹੀਂ ਸਨ, ਜਿਸ ਕਾਰਨ ਉਹਨਾਂ ਨੇ ਮੇਰੀ ਭਾਰੀ ਕੁੱਟਮਾਰ ਕੀਤੀ ਤੇ ਮੇਰੀ ਕੇਸਾਂ ਦੀ ਵੀ ਬੇਅਦਬੀ ਕੀਤੀ ਹੈ। ਬਹਰਹਾਲ ਔਰਤ ਇਨਸਾਫ ਦੀ ਮੰਗ ਕਰ ਰਹੀ ਹੈ।
ਮੋੜ ਕੇ ਜਵਾਬ ਦਿੱਤਾ। ਮੈਂ ਕਿਹਾ ਵੀ ਸਾ- ਤੈਨੂੰ ਭੈਣਾਂ ਨੂੰ ਜ਼ਿਆਦਾ ਵਧਾਈ ਹੋਵੇ। ਮੈਂ ਕਿਹਾ ਸਾਡੇ ਕਿਹੜੇ ਸਰਪੰਚਾਂ ਨੇ ਕਮਰੇ ਪਾਏ, ਅਸੀਂ ਤੇ ਆਪ ਹੀ ਕਮਰੇ ਪਾਏ ਆ। ਤੇ ਇਹ ਗਾੜੀਆਂ ਕੁੜੀਆਂ ਦੀ ਮੈਨੂੰ ਸੁਣਾ ਕੇ ਆਖਿਆ ਇਹਨੇ।
ਹੂੰ।
ਹਾਂ।
ਕੀ ਗੱਲਬਾਤ ਹੋਈ ਬਾਅਦ 'ਚ?
ਮੁੜ ਕੇ ਮਾਵਾਂ ਧੀਆਂ ਲੜਨ ਆ ਗਈਆਂ ਮੇਰੇ ਨਾਲ।
ਹੂੰ।
ਮਾਂ ਆਪਣੀ ਨੂੰ ਨਾਲ ਲੈ ਗਈ, ਲੈ ਗਏ ਤੇ ਰਾਤ ਵੀ ਇੱਥੇ ਬਹੁਤ ਜੱਫਿਓ ਜੱਫੀ। ਮੈਂ ਤਾਂ ਇੱਥੇ ਬੈਠੀ ਰਹੀ ਮੰਜੇ ਤੇ, ਤੇ ਬਹੁਤ ਗਾਲਾਂ ਵਾਲਾਂ ਬਹੁਤ ਮੇਰੀ ਵੱਲੇ ਭੱਜ ਭੱਜ ਆਈ ਉੱਡ ਉੱਡ ਕੇ। ਇੱਥੇ ਮੇਰੇ ਲਾਗੇ ਬੀਬੀਆਂ ਖਲੋਤੀਆਂ, ਉਹਨਾਂ ਮੈਨੂੰ ਛਡਾਇਆ। ਤੇ ਦਿਨੇ ਮੁੜ ਕੇ ਫੇਰ ਜਦੋਂ ਮੈਂ ਚਾਹ ਪੀਤੀ ਤੇ ਫੇਰ ਮੈਨੂੰ ਇਹਨੇ ਆਣ ਢਾਇਆ ਕੁੜੀ ਨੇ। ਮੇਰਾ ਝੱਗਾ ਵੀ ਆਵੇ ਖਿੱਚ ਕੇ ਪਾੜਿਆ, ਮੇਰੇ ਗਲੋਂ ਫੜ ਲਿਆ। ਅਜੇ ਲਾਗੇ ਲੋਕ ਵੇਖਣ ਤੇ ਇਹਨੇ ਮੇਰੇ ਨਾਲ ਇਸ ਤਰ੍ਹਾਂ ਕੀਤੀ। ਮੁੜ ਕੇ ਮੇਰੇ ਮੁੰਡੇ ਨੇ ਡੰਡਾ ਫੜਿਆ ਉਹ ਕੁੜੀ ਕੋਲੋਂ, ਇਸ ਤਰ੍ਹਾਂ ਮੇਰਾ ਮੰਦਾ ਹਾਲ ਕੀਤਾ ਇਹਨੇ ਬਹੁਤ। ਮੈਨੂੰ ਇੱਥੇ ਆਵੇ ਮੇਰੇ ਹੱਥੀਂ ਪਈ ਆਣ ਕੇ। ਮੈਂ ਜੀ ਅੰਮ੍ਰਿਤ ਛਕਿਆ ਮੇਰੇ ਘਰ ਵਾਲੇ ਨੇ, ਉੱਥੇ shiromani ਕਮੇਟੀ 'ਚ ਗੁਰਦੁਆਰੇ ਲੱਗਾ। ਮੈਂ ਤਿੰਨ ਸਾਲ ਉੱਥੇ ਡਿਊਟੀ ਕਰਦੀ ਆਈ ਅਤੇ ਇਹਨਾਂ ਨੇ ਮੁੰਡੇ ਮੇਰੇ ਦੋਵੇਂ ਵਿਚਾਰੇ ਕੁਛ ਉਸ ਤਰ੍ਹਾਂ ਦੇ ਆ, ਉਹ ਸੁਧਾਰ ਜੇ ਆ, ਅਤੇ ਇਹਨਾਂ ਮੇਰੇ ਆਣ ਕੇ ਇੱਥੇ ਪੈ ਗਈਆਂ ਮੈਨੂੰ ਆਣ ਕੇ ਘਰੇ ਹੀ, ਮੇਰੇ ਘਰ ਹੀ ਮੈਂ ਆਪਣੇ ਬੈਠੀ ਹਾਂ। ਇਹਨਾਂ ਮੇਰਾ ਬਹੁਤ ਮੰਦਾ ਹਾਲ ਕੀਤਾ, ਕੁੱਟ ਮਾਰ ਮੈਨੂੰ ਕੀਤੀ ਇਹਨਾਂ। ਘਰ ਵਾਲੇ ਮੇਰੇ ਨੂੰ ਅਟੈਕ ਹੋਇਆ, ਮੰਜੇ 'ਤੇ ਪਿਆ, ਉਹ ਉਹ ਕਾਹੇ ਜੋਗਾ ਨਹੀਂ ਉਹਦੇ।
ਗੁਆਂਢੀ ਜਿਹੜੇ ਨਾ ਤੰਗ ਪਰੇਸ਼ਾਨ ਬਹੁਤ ਮਤਲਬ ਕਿ ਕਰਦੇ ਆ ਤੇ ਮਤਲਬ ਕਿ ਤੇ ਗਾਲ ਗਾਲਾਂ ਗੂਲਾਂ ਕੱਢਦੇ ਇਹਨਾਂ ਨੂੰ। ਤੇ ਫਿਰ ਇਹਨਾਂ ਨੇ ਮੈਨੂੰ ਫੋਨ ਲਾਇਆ ਵੀ ਮਤਲਬ ਕਿ ਰਾਤ ਇੱਦਾਂ ਮਤਲਬ ਕਿ ਇਹ ਮਾਤਾ ਵਿਚਾਰੀ ਘਰੋਂ ਵਿਚਾਰੀ ਇੱਥੇ ਡਰਦੀ ਬਹਿ ਗਈ ਆਣ ਕੇ, ਵੀ ਚਲੋ ਵੀ ਵੀ ਡਰਦੀ ਉਹਨਾਂ ਦੇ ਕੋਲੋਂ ਕੁੱਟ ਮਾਰ ਕਰਦੇ ਸੀ ਤੇ ਇੱਥੇ ਆਣ ਕੇ ਬਹਿ, ਗਾਲਾਂ ਗੂਲਾਂ ਕੱਢਦੇ ਸੀ ਤੇ ਇੱਥੇ ਆਣ ਕੇ ਬਹਿ ਗਈ। ਤੇ ਤੜਕੇ ਸਾਰੇ ਇਹ ਗੱਲ ਹੋਈ ਤੇ ਤੜਕੇ ਇਹਨਾਂ ਨੇ ਇੱਥੇ ਖਿੱਚ ਧੂਹ ਮਾਤਾ ਦੀ ਕੀਤੀ। ਮਾਤਾ ਨੇ ਅੰਮ੍ਰਿਤ ਛਕਿਆ, ਤਿੰਨ ਸਾਲ ਮਾਤਾ ਨੇ ਡਿਊਟੀ ਕੀਤੀ ਅੱਗੋਂ ਸ਼੍ਰੋਮਣੀ ਕਮੇਟੀ 'ਚ। ਅਸੀਂ ਇਹੋ ਮੰਗ ਕਰਦੇ ਵੀ ਉੱਦਾਂ ਲੜ ਲੈਂਦੇ, ਵੀਹ ਵਾਰੀ ਲੜ ਲੈਂਦੇ, ਤੇ ਜਿਹੜੀ ਇਹਨਾਂ ਕੇਸਾਂ ਦੀ ਮਾਤਾ ਦੀ ਬੇਅਦਬੀ ਕੀਤੀ, ਸ਼੍ਰੀ ਸਾਹਿਬ ਇਹਨਾਂ ਦਾ ਪਾਇਆ, ਬਹੁਤ ਬੇਅਦਬੀ ਇਹਦੀ ਕੀਤੀ। ਇੱਥੇ ਚੌਂਕ 'ਚ ਸਾਰਾ ਮੁਲਕ ਵੇਂਹਦਾ ਤੇ ਅਸੀਂ ਕਹਿੰਦੇ ਵੀ ਸਾਡੀ ਮਾਤਾ ਨੂੰ ਇਨਸਾਫ ਦਿੱਤਾ ਜਾਵੇ। ਸਾਡੀ ਮਾਤਾ ਬਜ਼ੁਰਗ ਆ ਤੇ ਪਿਓ ਸਾਡਾ ਮੰਜੇ 'ਤੇ ਆ ਤੇ ਸਾਡੀ ਮਾਤਾ ਹੀ ਇੱਥੇ ਇਕੱਲੀ, ਦੋਵੇਂ ਜੀ ਹੈਗੇ ਘਰ ਵਿੱਚ। ਤੇ ਬਹੁਤ ਮਤਲਬ ਕਿ ਇਹਨਾਂ ਨੇ ਆਹ ਕੰਮ ਕੀਤਾ ਕਿ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਮਾਤਾ ਨੇ ਅੰਮ੍ਰਿਤ ਛਕਿਆ ਤੇ ਬਹੁਤ ਕੇਸਾਂ ਦੀ ਬ- ਬੇਅਦਬੀ ਕੀਤੀ, ਕੱਪੜੇ ਉਹਨਾਂ ਦੇ ਪਾੜੇ ਆ ਤੇ ਬਹੁਤ ਹੀ ਜ਼ਿਆਦਾ ਹੀ ਕੰਮ ਇਹਨਾਂ ਨੇ ਮਤਲਬ ਕਿ ਕੀਤਾ ਹੋਇਆ।
ਇੱਕ ਦਰਖਾਸਤ ਅੱਜ ਹੀ ਮੈਨੂੰ ਮਿਲੀ ਆ, ਜੇ ਸੋਮਾ ਪਤਨੀ ਰਾਮ ਸਿੰਘ ਵਾਸੀ ਮੁਗਲਾਣੀ ਨੇ ਦਿੱਤੀ ਆ ਵੀ ਸਾਡੇ ਗੁਆਂਢ ਇੱਕ ਦਵਿੰਦਰ ਕੌਰ ਹੈ, ਪਤਨੀ ਫਤਿਹ ਸਿੰਘ, ਤੇ ਉਹਦੀ ਲੜਕੀ ਕਿਰਨਦੀਪ ਕੌਰ, ਵੀ ਇਹਨਾਂ ਮੈਨੂੰ ਆਣ ਕੇ ਤੇ ਕੁੱਟਮਾਰ ਕੀਤੀ ਆ ਤੇ ਕਾਫੀ ਗਾਲੀ ਗਲੋਚ ਕੀਤਾ ਵਾ। ਹੁਣ ਵੇਹਣੇ ਦਰਖਾਸਤ ਆਈ ਆ ਮੇਰੇ ਤੋਂ ਉੱਤੇ ਵੀ ਜੋ ਵੀ ਬਣਦੀ ਕਾਰਵਾਈ ਸੱਚਾਈ ਸਾਹਮਣੇ ਲਾ ਕੇ ਜੋ ਵੀ ਬਣਦੀ ਕਾਰਵਾਈ ਕੀਤੀ।
ਅਮਰੀਕਾ ਵਿੱਚ ਰੋਜ਼ੀ ਰੋਟੀ ਕਮਾਉਣ ਗਏ ਬੇਗੋਵਾਲ ਦੇ ਨਜ਼ਦੀਕੀ ਪਿੰਡ ਚੁੱਕਾ ਤਲਵੰਡੀ ਦੇ ਇੱਕ ਨੌਜਵਾਨ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਲੜਕੇ ਦੇ ਪਿਤਾ ਗੁਰਦੇਵ ਸਿੰਘ ਅਤੇ ਤਾਏ ਹਰਜਿੰਦਰ ਸਿੰਘ ਨੇ ਦੱਸਿਆ ਕਿ ਸਾਡਾ ਲੜਕਾ ਗੁਰਜੀਤ ਸਿੰਘ ਉਮਰ ਬੱਤੀ ਸਾਲ ਪੁੱਤਰ ਗੁਰਦੇਵ ਸਿੰਘ ਅਮਰੀਕਾ ਦੇ ਨਿਊਯਾਰਕ ਸ਼ਹਿਰ ਵਿੱਚ ਰਹਿੰਦਾ ਸੀ ਤੇ ਛੇ ਮਹੀਨੇ ਪਹਿਲਾਂ ਇੱਥੋਂ ਪੰਜਾਬ ਤੋਂ ਹੋ ਕੇ ਗਿਆ ਸੀ। ਹੁਣ ਫਿਰ ਉਸਨੇ ਦੋ ਦਿਨ ਤੱਕ ਪੰਜਾਬ ਆਉਣਾ ਸੀ ਕਿਉਂਕਿ ਅਠਾਰਾਂ ਅਕਤੂਬਰ ਨੂੰ ਉਸਦਾ ਵਿਆਹ ਰੱਖਿਆ ਹੋਇਆ ਸੀ। ਉਹਨਾਂ ਦੱਸਿਆ ਕਿ ਉਹ ਪੰਜਾਬ ਆਉਣ ਲਈ ਫਲਾਈਟ ਚੜ੍ਹਨ ਦੀ ਤਿਆਰੀ ਕਰ ਰਿਹਾ ਸੀ ਤੇ ਸਮਾਨ ਪੈਕ ਕਰਕੇ ਫਲਾਈਟ ਲਈ ਰਵਾਨਾ ਹੋਣ ਤੋਂ ਪਹਿਲਾਂ ਉਹ ਉੱਥੇ ਅਮਰੀਕਾ ਆਪਣੇ ਦੋਸਤ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ। ਜਦ ਮੱਥਾ ਟੇਕ ਕੇ ਵਾਪਸ ਨਹੀਂ ਆਇਆ, ਜਦਕਿ ਦੂਸਰੇ ਨੌਜਵਾਨ ਨੇ ਉਸਦੀ ਕਾਫੀ ਭਾਲ ਕੀਤੀ, ਜਿਸ ਦੇ ਮਗਰੋਂ ਉਸਦੀ ਲਾਸ਼ ਇੱਕ ਪੁਲ ਦੇ ਹੇਠੋਂ ਮਿਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿੰਡ ਤਲਵੰਡੀ ਕੁੱਕਾ ਦਾ ਰਹਿਣ ਵਾਲਾ ਜੀ, ਗੁਰਦੇਵ ਸਿੰਘ ਜੀ। ਮੇਰਾ ਬੇਟਾ Gurjeet Singh America U S A ਦੋ ਹਜ਼ਾਰ ਪੰਦਰਾਂ ਦਾ ਗਿਆ ਜੀ। ਉਹ ਕੱਲ੍ਹ ਆਉਣਾ ਸੀ, ਤੀਹ ਤਰੀਕ ਉੱਧਰ ਦੇ ਹਿਸਾਬ ਨਾਲ ਚੜ੍ਹਨਾ ਸੀ ਜੀ।
ਤਿਆਰ ਹੋ ਕੇ ਗੁਰਦੁਆਰੇ ਸਾਹਿਬ ਮੱਥਾ ਟੇਕਣ ਗਿਆ ਜੀ। ਉਸ ਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ। ਬ੍ਰਿਜ ਥੱਲੇ ਲਾਸ਼ ਮਿਲੀ ਆ ਪੁਲਿਸ ਨੂੰ ਜੀ। ਹਾਂਜੀ, ਰੰਜਿਸ਼ ਇੱਕ ਬੇਟੇ ਇੱਕ ਮੁੰਡੇ ਨਾਲ ਹੀ ਜੀ, ਉਹ ਹਰਿਆਣੇ ਦਾ ਸੀ। ਕਿਤੇ ਉੱਪਰ ਦੀਆਂ ਪਲੇਟਾਂ ਬੇਟੇ ਮੇਰੇ ਕੋਲ ਲਈਆਂ ਸੀ, ਉਹ ਕਿਤੇ ਪੰਜ ਹਜ਼ਾਰ ਚ ਲਈਆਂ ਸੀ। ਉਹਨੇ ਸਾਲ ਡੇਢ ਚ ਦਿੱਤੇ ਪੈਸੇ ਤੇ ਉਹਨੇ ਕੇਸ ਵੀ ਕੀਤਾ ਸੀ ਬੇਟੇ ਮੇਰੇ ਤੇ, ਤੇ ਕੇਸ ਮੇਰਾ ਬੇਟਾ ਜਿੱਤ ਗਿਆ ਸੀ। ਤੇ ਫੇਰ ਦੁਬਾਰਾ ਕਹਿੰਦਾ ਵੀ ਮੈਨੂੰ ਪੈਸੇ, ਮੈਂ ਕੇਸ ਉੱਦਾਂ ਹੀ ਉਹਨੂੰ ਧਮਕੀਆਂ ਦਿੰਦਾ ਰਿਹਾ ਵੀ ਕੇਸ ਵਾਪਸ ਲੈ ਲੈ, ਮੈਨੂੰ ਪੈਸੇ ਅੱਧੇ ਦੇ ਦੇ। ਤੇ ਬੇਟਾ ਮੇਰਾ ਤੀਹ ਤਰੀਕ ਉਨੱਤੀ ਤਰੀਕ ਗੱਲ ਹੋਈ ਉਹਦੇ ਨਾਲ, ਕੈਮਰਿਆਂ 'ਚ ਰਿਕਾਰਡ ਆ ਜੀ। ਨੌ ਵਜੇ ਉੱਧਰ ਤੇ ਫਲੈਟ ਸੀ ਜੀ ਕੱਲ੍ਹ ਦੀ ਤੀਹ ਤਰੀਕ ਦੀ, ਤੇ ਦੋ ਤਰੀਕ ਨੂੰ ਘਰ ਪਹੁੰਚਣਾ ਸੀ ਜੀ ਅੱਜ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਉੱਥੋਂ ਦੀ ਸਰਕਾਰ ਤੋਂ, ਇੱਥੋਂ ਦੀ ਸਰਕਾਰ ਤੋਂ?
ਪ੍ਰਸ਼ਾਸਨ ਦੀ ਇਹੋ ਮੰਗ ਕਰਦੇ ਜੀ, ਸਾਨੂੰ ਇਨਸਾਫ ਚਾਹੀਦਾ ਜੀ ਤੇ ਪੈਰਵਾਈ ਕਰਨੀ ਚਾਹੀਦੀ ਹੈ। ਜੋ ਉਹਨੇ ਕਰ ਅਹ ਉਹਨੂੰ ਟੌਰਚਰ ਕਰਦਾ ਰਿਹਾ, ਉਹਨੂੰ ਪੈਰਵਾਈ ਕਰਨੀ ਚਾਹੀਦੀ ਗੌਰਮੈਂਟ ਨੂੰ ਜੀ। ਹਾਂਜੀ ਹਾਂਜੀ ਇਹੀ ਡੈੱਡ ਬਾਡੀ ਉੱਥੇ ਸੰਸਕਾਰ ਕਰਨ ਲਈ ਸਾਨੂੰ ਗੌਰਮੈਂਟ ਕੋਲ ਵੀਜ਼ਾ ਦਿੱਤਾ ਜਾਏ ਜੀ।
ਬੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰਾ ਪਿੰਡ, ਸਾਰਾ ਇਲਾਕਾ, ਜਦੋਂ ਪਤਾ ਲੱਗਿਆ ਵੀ ਇੱਦਾਂ ਬੱਚੇ ਦੀ ਮੌਤ ਹੋ ਗਈ ਹੈ ਤੇ ਖੁਸ਼ੀਆਂ ਨਾਲ ਜਿਹੜਾ ਬੱਚੇ ਨੇ ਆਉਣਾ ਸੀ, ਅੱਜ ਦੇ ਸਵੇਰੇ ਨੌ ਵਜੇ ਘਰ ਪਹੁੰਚ ਜਾਣਾ ਸੀ, ਜਿਹੜਾ ਕਿ ਮਾਤਮ ਛਾ ਗਿਆ। ਰੋਟੀ ਨਾ ਲੰਘੇ, ਦੁੱਖ ਇੰਨਾ ਆ ਵੀ ਜਵਾਨ ਬੱਚਾ ਜਿਹੜਾ ਹੱਥੋਂ ਖੁੱਸ ਜਾਣਾ ਬੜੀ ਵੱਡੀ ਗੱਲ ਆ ਵੀ ਪਰਮਾਤਮਾ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ।
ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਐਸਐਸਪੀ ਫਿਰੋਜ਼ਪੁਰ ਮੈਡਮ ਸੋਮੀਆ ਮਿਸ਼ਰਾ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਜੀਰਾ ਵਿਖੇ ਕੱਢਿਆ ਗਿਆ ਫਲੈਗ ਮਾਰਚ। ਇਹ ਫਲੈਗ ਮਾਰਚ ਜੀਰਾ ਦੇ ਕਲਾਕ ਟਾਵਰ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵਾਪਸ ਕਲਾਕ ਟਾਵਰ ਚੌਂਕ ਵਿਖੇ ਪਹੁੰਚ ਕੇ ਸਮਾਪਤ ਹੋਇਆ।
ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਨਾਲ ਇਸ ਵਕਤ ਚਾਰ ਏਆਰਪੀ ਟੀਮੇਂ ਮੌਜੂਦ ਨੇ, ਕਿਊਆਰਟੀ ਟੀਮੇਂ ਮੌਜੂਦ ਹੈ ਤੇ ਬਾਹਰਲੀ ਵੀ ਜਿਹੜੀ ਫੋਰਸ ਆਈ, ਉਹ ਵੀ ਸਾਡੇ ਨਾਲ ਮੌਜੂਦ ਹੈ। ਜਿਹੜੇ ਪੰਚਾਇਤ ਇਲੈਕਸ਼ਨਸ ਹੁਣੇ ਚੱਲ ਰਹੇ ਹੈ, ਉਹੀ ਸੰਦਰਭ ਦੇ ਵਿੱਚ ਅਸੀਂ ਸਾਰੇ ਫਲੈਗ ਮਾਰਚ ਜਿਹੜੇ ਹੈਗੇ ਸਾਰੇ ਸਬ ਡਿਵੀਜ਼ਨ ਦੇ ਵਿੱਚ ਕਰ ਰਹੇ ਹਾਂ। ਹੁਣੇ ਗੁਰੂ ਹਰ ਸਹਾਇ and sub division city the over ਹੋ ਚੁੱਕੀ ਹੈ। ਇਸ ਵਕਤ ਅਸੀਂ ਸਬ ਡਿਵੀਜ਼ਨ ਜ਼ੀਰਾ ਦੇ ਵਿੱਚ ਖੜੇ ਹਾਂ। ਇਹਨਾਂ ਦੇ ਜਿਹੜੇ ਵੀ ਮਾਰਕੀਟ ਪਲੇਸਿਸ ਹੈ, ਕਰਾਊਡਡ ਏਰੀਆਜ਼ ਹੈਗੇ, ਜਹਾਂ ਪੇ ਬਹੁਤ ਸਾਰੀ ਪਬਲਿਕ ਹੈਗੀ ਜਾਂ ਜਹਾਂ ਪੇ ਵੀ ਲਾਅ ਐਂਡ ਆਰਡਰ ਨੂੰ ਲੈ ਕੇ ਸੰਦਰਭ ਦੇ ਵਿੱਚ ਕੋਈ ਵੀ ਖਤਰਾ ਸਾਨੂੰ ਮਹਿਸੂਸ ਹੁੰਦਾ ਹੈ, ਉੱਥੇ ਅਸੀਂ ਇਹ ਕੱਢ ਰਹੇ ਨੇ।
ਮੈਡਮ, ਚਾਰ ਤਰੀਕ ਹੈ।
ਕਿ ਡੈਫੀਨਿਟਲੀ ਅਸੀਂ ਜਿਹੜੀ ਵੀ ਲਾਅ ਐਂਡ ਆਰਡਰ ਹੈਗੀ, ਉਹਨੂੰ ਮੇਨਟੇਨ ਕਰਨੇ ਦਾ ਹਰ ਸੰਭਵ ਪ੍ਰਯਾਸ ਕਰਾਂਗੇ।
We will maintain law and order and ਜੋ ਵੀ ਉਸ ਦੇ ਲਈ ਸਾਨੂੰ ਪ੍ਰੀਪਰੇਟਰੀ ਮੈਜਰਸ ਹੈ ਜਿਹੜੇ ਹਰ ਇਲੈਕਸ਼ਨ ਦੇ ਵਿੱਚ ਹੁੰਦੇ, ਪ੍ਰੀਵੈਂਟਿਵ ਐਕਸ਼ਨ ਹੁੰਦਾ ਹੈਗਾ, ਜੋ ਵੀ ਡੈਪੋਜੀਸ਼ਨ ਹੁੰਦਾ ਹੈ ਵੈਪਨਸ ਦਾ, ਤੇ ਉਹਦੇ ਨਾਲ ਨਾਲ ਏਰੀਆ ਡੋਮੀਨੇਸ਼ਨ ਜਿਹੜਾ ਹੁਣ ਵੀ ਅਸੀਂ ਕਰ ਰਹੇ ਨੇ, ਰਾਤੀ ਦਿਨ ਉਹ ਸਾਰਾ ਕੁਝ ਬਰਕਰਾਰ ਰੱਖਾਂਗੇ। ਇਸ ਤੋਂ ਇਲਾਵਾ ਅਸੀਂ ਐਕਸਟਰਾ ਨਾਕੇਬੰਦੀ ਵੀ ਕੀਤੀ ਹੈਗੀ, ਨਾਕੇ ਲਗਾਏ ਗਏ ਹੈ ਤੇ ਬਾਹਰਲੀ ਵੀ ਫੋਰਸ ਸਾਡੇ ਨਾਲ ਮੌਜੂਦ ਹੈ। ਏਆਰਪੀ ਟੀਮ ਹੈ ਜਿਹੜੀ ਸਾਨੂੰ ਐਲੋਕੇਟ ਕੀਤੀ ਗਈ ਹੈ, ਉਹ ਸਾਰੀ ਹੈਗੀ ਤੇ ਭਾਰੀ ਤੈਰ- ਅ, ਭਾਰੀ ਸੰਖਿਆ 'ਚ ਪੁਲਿਸ ਤਾਇਨਾਤ ਹੈ and we will make every possible effort to make to maintain law and order ਜੀ।
Madam, Ki ਸੰਦੇਸ਼ ਦੇਣਾ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।